ਤੁਹਾਨੂੰ ਸਾਰਿਆਂ ਨੂੰ ਪਤਾ ਹੀ ਵੀ ਤੇ ਕਾਹ ਮੋਟਰਸਾਈਕਲ ਆ, ਇਹਨੂੰ ਮੈਂ ਕੱਢਣ ਲੱਗਾ ਬਾਹਰ ਤੇ ਆਪਾਂ ਲੈ ਕੇ ਜਾਣਾ ਜਲੰਧਰ ਅੱਜ, ਜੇ ਸਟਾਰਟ ਹੋ ਗਿਆ ਤਾਂ। ਇਹ ਕਾਫ਼ੀ ਟਾਈਮ ਦਾ ਖੜਾ, ਤੇਲ ਵੀ ਹੈਗਾ ਹੀ ਹੈ, ਬੈਟਰੀ ਡੈਡ ਲੱਗਦੀ ਮੈਨੂੰ। ਦੋ ਝੋਟੇ ਇੱਕ ਇੰਚ। ਹਾਂ, ਗਰਮੀ ਕਿੰਨੀ ਆਈ ਆ।
ਗਰਮੀ ਬਹੁਤ ਆ ਭਾਜੀ, ਮਿਹਨਤ ਆ।
ਕਹਿੰਦਾ ਤੇਰਾ ਵਲੌਗ ਦੇਖਦਾ ਮੈਂ, ਤੀਹ ਰੁਪਏ ਦੇ ਦੇ ਮੈਨੂੰ। ਕਹਿੰਦਾ ਵਲੌਗ, ਕਹਿੰਦਾ ਵਲੌਗ ਦਾ ਨਾਮ ਬੋਲੀ, ਮੈਂ ਬੋਲਦਾ, ਕਹਿੰਦਾ ਤੀਹ ਰੁਪਏ ਦੇਈਂ, ਉਹ ਵੀ ਲੈ ਲਏ ਨੇ। ਆ ਸਾਡਾ ਭਰਾ Tirath Jatt Vlogs. ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਨਵਾਂ ਦਿਨ ਤੇ ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਆਪਾਂ ਕਰਦੇ ਪਏ ਹਾਂ ਸੈਰ, ਟਾਈਮ ਛੇ ਵਜੇ ਸਵੇਰ ਦੇ। ਤੁਹਾਨੂੰ ਚੈੱਕ ਕਰਾਉਂਦੇ ਹਾਂ ਮੌਸਮ ਸਵੇਰ ਦਾ, ਜਿਹੜੀ ਮਾਰਨਿੰਗ ਵਾਈਬ ਆ ਉਹ ਚੈੱਕ ਕਰੋ। ਸੂਰਜ ਮਾਮਾ ਆ ਗਏ ਆ। ਬੜੀ ਗਰਮੀ ਕੀਤੀ ਅੱਜ ਵੀ, ਬੜੀ ਗਰਮੀ ਆ ਤੇ ਦੁਪਹਿਰ ਨੂੰ ਜ਼ਿਆਦਾ ਗਰਮੀ ਹੋਣੀ ਹੈ, ਦੇਖੀ ਜਾਇਓ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਵੀ ਤੇ ਕਾਹ ਮੋਟਰਸਾਈਕਲ ਆ, ਤੁਹਾਨੂੰ ਖੋਲ ਦਿਖਾਉਣਾ ਮੋਟਰਸਾਈਕਲ ਆਹ ਵਾਲਾ। ਇਹਨੂੰ ਮੈਂ ਕੱਢਣ ਲੱਗਾ ਬਾਹਰ ਤੇ ਆਪਾਂ ਲੈ ਕੇ ਜਾਣਾ ਜਲੰਧਰ ਅੱਜ, ਜੇ ਸਟਾਰਟ ਹੋ ਗਿਆ ਤਾਂ। ਇਹ ਕਾਫ਼ੀ ਟਾਈਮ ਦਾ ਖੜਾ, ਦੇਖਣ ਲੱਗਾ ਸਟਾਰਟ ਹੋ ਜੂ। ਬੈਟਰੀ ਤਾਂ ਹੈਗੀ ਹੈ, ਤੇਲ ਵੀ ਹੈਗਾ ਹੀ ਹੈ, ਬੈਟਰੀ ਡੈਡ ਲੱਗਦੀ ਮੈਨੂੰ। ਕੋਈ ਚੈੱਕ ਕਰਦੇ ਹਾਂ ਸਲਫ ਮਾਰ ਕੇ। ਹੋ ਗਿਆ, ਹੋ ਗਿਆ ਸਟਾਰਟ, ਹੋ ਗਿਆ ਸਟਾਰਟ, ਹੋ ਗਿਆ। ਹੁਣ ਬਾਹਰ ਕੱਢ ਲਈ ਕਮਰੇ 'ਚ, ਕਮਰੇ ਖੜਾ ਕੀਤਾ ਤਾਂ ਕਮਰੇ ਖੜਾ ਕੀਤਾ, ਬਾਹਰ ਕੱਢ ਲਈ ਮਾੜਾ ਜਿਹਾ ਇਹਨੂੰ। ਆਵੇ ਰਾਇਲ ਐਨਫੀਲਡ ਦਾ ਫਰੇਮ ਆ, ਉਹ ਮਟਿਓਰ ਆ, ਦੋ ਝੋਟੇ ਇੱਕ ਇੰਚ। ਆਪਾਂ ਲੈ ਕੇ ਆਏ ਹਵਾ ਭਰਨ ਵਾਸਤੇ, ਬਹੁਤ ਟਾਈਮ ਤੋਂ ਬਾਅਦ ਕੱਢਿਆ ਕਿ ਨਾ ਤੇ ਹਵਾ ਹੈ ਨਹੀਂ। ਤੇ ਕਿੰਨੀ ਹਵਾ ਚ
ਵੀਹ ਪਾਉਂਡ, ਵੀਹ ਪਾਉਂਡ,
ਕੀ ਵੀਹ ਚਾਹੀਦੀ ਕਿੰਨੀ ਆਪਾਂ ਨੂੰ?
ਤੀਹ ਪਾਉਂਡ,
ਤੀਹ ਪੁਆਇੰਟ ਦਸ ਪੁਆਇੰਟ ਘੱਟ ਆ, ਖੜੇ ਰਹਿ ਕੇ ਘੱਟ ਗਏ। ਇਹਦੀ ਕਿੰਨੀ ਵੇਵ ਆ?
ਤੀਹ ਪਾਉਂਡ।
ਤੀਹ। ਇਹ ਸਹੀ ਆ,
ਮੈਂ ਚਾਲੀ ਚਾਹੀਦੀ।
ਚਾਲੀ ਕਰ ਦੇ। ਇਹ ਟਾਇਰ ਬੜਾ ਆਣਾ ਇਹਦੇ ਅੱਗੇ ਨਾਲੋਂ। ਫਿਰ ਬਹੁਤ ਟਾਈਮ ਬਾਅਦ ਕੱਢਿਆ ਇਹਨੂੰ, ਤਿੰਨ ਚਾਰ ਮਹੀਨੇ ਬਾਅਦ ਕੱਢਿਆ।
ਹਾਂ, ਆਹੋ, ਖੜੇ ਹੋ ਗਏ।
ਬਾਰਾਂ ਦੇ। ਹਾਂ, ਗਰਮੀ ਕਿੰਨੀ ਆਈ ਆ।
ਗਰਮੀ ਬਹੁਤ ਆ ਭਾਜੀ, ਮਿਹਨਤ ਆ।
ਆਪਣੇ ਕੋਲ ਆ ਜੀ ਹਿਮਾਲੀਅਨ ਸਕ੍ਰੈਮ ਚਾਰ ਸੌ ਗਿਆਰਾਂ, ਚਾਰ ਸੌ ਗਿਆਰਾਂ ਸੀ ਇੰਜਣ ਆ ਹਿਮਾਲੀਅਨ ਸਕ੍ਰੈਮ।
ਇਹਨੂੰ ਕਹਿੰਦਾ ਮੈਂ ਤਾਂ ਇਹ ਕਾਫੀ ਟਾਈਮ ਬਾਅਦ ਕੱਢਿਆ ਹੈਗਾ ਨਾ, ਹਵਾ ਬਾਅਦ ਚੈੱਕ ਕਰਾਈ ਆ। ਆਪਾਂ ਹੁਣ ਤੇਲ ਨੂੰ ਦੇਵਾਂਗੇ, ਚੈਨ ਨੂੰ ਦੇਵਾਂਗੇ ਤੇਲ। ਹੁਣ ਚੈਨ ਨੂੰ ਤੇਲ ਦੇਵਾਂਗੇ ਇਹਨੂੰ। ਇਹ ਸੁੱਕੀ ਪਈ ਚੈਨ ਉਹਨਾਂ ਦੇ, ਉਹ ਤਾਂ ਗਿੱਲੀ ਆ, ਪਰ ਫਿਰ ਦੇਣਾ ਪੈਣਾ ਆਪਾਂ ਨੂੰ, ਬਹੁਤ ਟਾਈਮ ਬਾਅਦ ਕੱਢਿਆ। ਚੈਨ ਨੂੰ ਤੇਲ ਦੇਣ ਲੱਗੇ, ਇਹ ਮੈਂ ਘਰੇ ਲਿਆਂਦੀ ਆ ਸਪਰੇ। ਆ ਝੋਕਾ ਦੂਜਾ ਆਪਣਾ। ਤੁਸੀਂ ਕਹਿਣਾ ਡੀਲਕਸ ਤੇ ਕੀ ਕਰਦਾ ਪਿਆ? ਉਹਦੇ ਨਾਲ ਪੋਲੂਸ਼ਨ ਹੈ ਨੀਗਾ ਮੋਟਰਸਾਈਕਲ ਦਾ, ਤੇ ਹਲੇ ਸਵੇਰੇ ਸਵੇਰੇ ਤੇ ਹਲੇ ਕੋਈ ਸ਼ਾਪ ਖੁੱਲੀ ਨਹੀਂ ਗੀ ਪੋਲੂਸ਼ਨ ਕਰਾਉਣ ਵਾਸਤੇ, ਤਾਂ ਕਰਕੇ ਮੈਂ ਆਹ ਲੱਗ ਚੱਲਾ। ਉਹ ਫਿਰ ਮੁੜ ਕੇ ਆਪਾਂ ਆ ਕੇ ਹੀ ਕਰਾਵਾਂਗੇ ਹੁਣ। ਉਹਦਾ ਪੋਲੂਸ਼ਨ ਵਾਲਾ ਪੋਲੂਸ਼ਨ ਹੀ ਐਸ ਐਮ ਏ ਨਾ, ਤੇ ਆਪਾਂ ਉਹੀ ਕਰਾਉਣ ਵਾਲਾ। ਉਹ ਜਦੋਂ ਆਪਾਂ ਆਵਾਂਗੇ ਵਾਪਸ ਫਿਰ ਉੱਥੇ ਹੀ ਕਰਾਵਾਂਗੇ ਨਾ। ਮੈਂ ਹੋਰ ਨਾ ਰਸਤੇ ਘੇਰ ਲਵੇ, ਪੰਗਾ ਪੈ ਜਾਣਾ। ਆਪਾਂ ਪੇਪਰ ਪਰ ਪੂਰੇ ਚਾਹੀਦੇ ਆ, ਇਹਦੇ ਪੇਪਰ ਪੂਰੇ ਆ ਨਾ। ਆਪਾਂ ਮੈਡੀਸਨ ਲੈ ਕੇ ਆ ਗਏ ਆ, ਦਵਾਈ ਪੀਂਦੇ ਪਏ ਆ। ਭਾਈ ਉਹਨਾਂ ਦੀ ਦੁਕਾਨ ਆ, ਠੰਡੀ ਮਿੱਠੀ ਸਰਦਾਈ। ਕਹਿੰਦੇ ਮੁੰਡੇ ਦੁਕਾਨ ਤੇ ਆਏ, ਉਲਟਾ ਮੈਨੂੰ ਕੀ ਖਿਲਾਉਣਾ, ਮੈਂ ਤੀਹ ਰੁਪਏ ਲੈ ਲਏ ਨੇ। ਕਹਿੰਦਾ ਤੇਰਾ ਬਲੌਗ ਦੇਖਦਾ ਮੈਂ, ਤੀਹ ਰੁਪਏ ਦੇ ਦੇ ਮੈਨੂੰ। ਬੜਾ ਮੂੰਹ ਕਰੀ ਤੈਨੂੰ ਸ਼ਰਮ ਸ਼ਰਮ ਸ਼ਰਮੀ ਹੈ। ਬੜਾ ਬੇਸ਼ਰ- ਬੜਾ ਬੇਸ਼ਰਮ ਹੈ ਯਾਰ। ਤੂੰ ਜਵਾਨ ਦੇ, ਤੂੰ ਤੀਹ ਲਏ ਆ ਤੇ ਸੱਠ ਮੋੜਦਾ ਮੈਂ ਕਹਿ।
ਯਾਰ ਭਰਾਵਾ, ਕਦੇ ਜ਼ਿੰਦਗੀ 'ਚ ਕਦੀ ਜ਼ਿੰਦਗੀ 'ਚ ਨਹੀਂ ਮੋੜਨੇ ਸਾਲਾ, ਤੈਨੂੰ ਮੈਂ ਤੀਹ ਨਹੀਂ ਮੋੜਨੇ।
ਕੋਈ ਖਿਲਾ ਮੰਗਾ ਲਾ ਖਾਣ ਨੂੰ ਯਾਰ।
ਚਪੇੜਾ ਖਾ ਲਾ।
ਉਹ ਗਿਆ ਮਾੜਾ ਜਿਹਾ ਨੂੰ ਯਾਰ।
ਕਹਿ ਖਵਾਉਣ ਤੈਨੂੰ ਦੁਕਾਨ ਤੇ ਬੈਠੇ ਸਾਰੇ।
ਸਾਲੋ ਤੁਹਾਡਾ ਘਰ ਕੋਲ ਆ।
ਆ ਇੱਕ ਦੋ ਤਿੰਨ ਚਾਰ ਪੰਜਵਾਂ ਮੈਂ ਪੰਜ ਗਵਾਹ ਯਾਰ।
ਤੇ ਘਰ ਚਲੋ ਫਿਰ, ਘਰ ਚਲੋ। ਆਈ ਤਾਂ
ਅਜੇ ਤੇ ਫਰੈਂਕੀ ਬੈਠਾ ਘਰੇ, ਦੇ ਲਾ।
ਤੂੰ ਘਰ ਚੱਲ, ਤੈਨੂੰ ਘਰੋਂ ਖਵਾਵਾਂਗੇ, ਇੱਥੇ ਦੁਕਾਨ ਤੇਰੀ ਆ।
ਕਿਹੜਾ ਦਾ ਕਰਨਾ?
ਡੇਢ ਜੀ ਬੀ ਏਅਰਟੈਲ ਦਾ।
ਉਹਦਾ ਉਹ ਮੈਨੂੰ ਓਏ ਤੂੰ ਤੀਹ ਰੁਪਏ ਲੈ, ਮੈਂ ਤੈਨੂੰ ਸੱਠ ਮੋੜ ਦੇ, ਮੈਂ ਮੂੰਹ ਬੰਦ ਕਰ ਦੇ।
ਮੈਂ ਕਰ ਆਉਣਾ ਕਰਨਾ ਹੀ ਨਹੀਂ, ਤੂੰ ਬੋਲੀ ਜਾ ਬਸ।
ਤੂੰ ਤੀਹ ਮੋੜ ਦੇ, ਮੈਂ ਨਹੀਂ ਕਰਨਾ, ਬਹੁਤ ਤੇਰਾ ਧੰਨਵਾਦ ਹੋਊਗਾ।
ਉਹ ਵੀ ਨਹੀਂ ਮਿਲਣੇ ਹੁਣ।
ਉਹ ਨਹੀਂ ਮਿਲਣੇ ਲੈ ਆਪੇ ਕੀ ਕਰੀਏ ਇਲਾਜ
ਤੈਨੂੰ ਫੜ ਕੇ ਬਾਬਾ ਇੱਥੇ ਲੰਮੇ ਪਾਉਣ ਲੱਗਿਆ।
ਬੱਬਾ ਹੈ ਨਹੀਂਗਾ। ਤਿੰਨ ਜੀਬੀ ਵਾਲਾ ਆ।
ਜੇ ਤੂੰ ਪੰਜਾਹ ਦੇ ਦਿੱਤੇ ਤੇ ਫੇ
ਕਿੰਨੇ ਦਾ?
ਹੈਂ?
ਤੇਤੀਆਂ ਦਾ।
ਪੈਂਤੀਆਂ ਦਾ।
ਤੂੰ ਤਾਂ ਪੰਜਾਹ ਦੇਣ ਨੂੰ ਫਿਰਦਾ ਸੀਗਾ।
ਤੇਤੀਆਂ।
ਨਿਕਲੇ ਹੀ ਤੀ
ਪੰਜਾਹ ਕਿਤੇ ਪੰਜਾਹ ਨਿਕਲੇ, ਰੱਬ ਨੇ ਟਾਈਮ ਤੇ ਬਚਾ ਲਿਆ।
ਸ਼ੁਕਰ ਕਰ ਤੀ ਨਿਕਲੇ ਤੀ।
ਆ, ਰੱਬ ਨੇ ਪਹਿਲਾਂ ਹੀ ਵੀਹ ਰੁਪਏ ਬਚਾ ਲਿਆ।
ਪੰਜ ਲਾ ਕੇ ਲੈ ਲਈ।
ਹਾਂ, ਪਹਿਲਾਂ ਵੀਹ ਰੁਪਏ ਬਚਾ ਲਏ, ਉਹ ਵੀ ਬਚਾ ਹੋ ਗਿਆ
ਆ ਵੇਲਾ ਪੰਜ।
ਨੂੰ ਤੈਨੂੰ ਇੰਨਾ ਮੈਂ ਤੀਹ ਮੋੜ ਦੇ ਮੇਰੇ।
ਭੈਣ ਦੀ ਹੋ ਗਿਆ। ਉਹ ਭੈਣ ਦੀ।
ਲੋਕ ਦੇ ਲੈਂਦੇ ਭੈਣ ਨੂੰ।
ਯਾ ਮੈਨੂੰ ਲੱਗਦਾ
ਉਹ ਵੀਹ ਹੋ ਗਏ ਆ, ਦਸ ਹੋਰ ਆ ਲਾਂਦੇ ਫੇਰ ਮੋੜਨੇ ਆ ਉਹਨੇ।
ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਇਹਨੂੰ ਬਲੌਗ ਦਿਖਾਉਣਾ ਤੀਹ ਤੇ ਪੈ ਗਿਆ। ਕਹਿੰਦਾ ਬਲੌਗ, ਕਹਿੰਦਾ ਬਲੌਗ ਦਾ ਨਾਮ ਬੋਲੀ, ਮੈਂ ਬੋਲਦਾ, ਕਹਿੰਦਾ ਤੀਹ ਰੁਪਏ ਦੇਈਂ, ਉਹ ਵੀ ਲੜੇ ਵਾਲੇ ਨੇ। ਬੰਦਾ ਚਲੋ ਇੰਨਾ ਬੁਰਾ ਹਾਲ ਬੰਦੇ ਦਾ ਗਰਮ ਗਰਮੀ 'ਚ ਸਾਰਾ ਕੰਮ ਫੋਨ ਦਾ ਇਹਨੇ ਆਪ ਕੀਤਾ ਹੋਇਆ, ਸਕਰੀਨ ਵੀ ਇਹਨੇ ਆਪ ਪਾਈ ਹੋਈ ਆ। ਹੁਣ ਕਹਿੰਦਾ ਕਹਿੰਦਾ ਫੋਨ ਕਿਹਨੇ ਖੁਲਾਇਆ।
ਚੱਲ ਕੋਈ ਨਾ, ਨਵੀਂ ਬੱਤੀ ਪਾ ਦੂਗਾ।
ਔਖਾ ਯਾਰ ਤੇਰਾ ਯਾਰ। ਜੇ ਇਹਨੂੰ ਕਹਿ ਦਿੰਦਾ ਗੋਪੀ ਵੀ ਮੈਂ ਨੀ, ਤੂੰ ਨਹੀਂ ਖੋਲਿਆ, ਹੋਰ ਨਹੀਂ ਖਲਾਇਆ।
ਬਾਈ ਨੇ ਕੋਈ ਨੁਕਸ ਕੱਢ ਦੇਣਾ ਸੀ, ਇਹਨੇ ਪੱਕਾ ਕੋਈ ਨਾ ਕੋਈ ਚੱਕ ਦੇਣਾ ਸੀ ਵਿੱਚੋਂ।
ਹਾਂ, ਇਹ ਨਟ ਨਹੀਂ ਪਾਏ ਆ, ਚੀਜ਼ ਹਲਕੀ ਪਾਈ ਆ।
ਹੋਰ ਲੈ ਬਸ
ਲੈ ਵਾਸੀਆਂ ਲਈ ਜਾਂਦਾ।
ਢਾਈ ਸੌ ਰੁਪਏ ਤਾਂ ਉੱਦਾਂ ਵੀ ਲੈਣਾ ਹੀ ਆ, ਇੱਕੇ ਪਾਏ ਦਾ।
ਤੀਹ ਮੋੜ ਦੇ ਪਹਿਲਾਂ ਇਹੀ ਬਹੁਤੇ ਆ।
ਢਾਈ ਸੌ ਬਾਅਦ ਚ ਲੈ ਲਈ, ਤੀਹ ਮੋੜ ਉਹਦੇ।
ਉਹ ਮੇਰਾ ਭਰਾ ਨੂੰ ਦਵਾਂ ਨਾ ਹੁਣ।
ਆ ਕਿੰਨੇ ਬੰਦੇ ਗਵਾਹ? ਤੀਹ ਪੈ ਲਏ ਇਹਨਾਂ ਨੇ,
ਹਾਂ ਲੈ ਆ ਭਾਈ।
ਹਾਂ,
ਲੈਣੇ ਤੂੰ ਲੈਣੇ ਆ,
ਤੀਹ ਪੈ ਲਏ।
ਲੈ ਆ।
ਹਾਂ, ਮੈਂ
ਲੈਣੇ ਆ ਭਰਾ ਤੋਂ ਪੈਸੇ।
ਲੈਣਾ ਹੀ ਆ ਭਰਾ, ਬਹੁਤ ਖਰਾ ਇਹ। ਤੀਹ ਤੋਂ ਤੀਹ ਤੋਂ ਸੱਠ ਦੇ ਤੇ ਦੁਕਾਨ ਤੇ ਮੈਂ ਆਇਆ।
ਆਹੋ।
ਪਹਿਲਾਂ ਤਾਂ ਥੱਕ ਗਿਆ।
ਦੇਣ ਲੱਗਾ ਬਲੌਗ ਚੱਲਦਾ ਪਿਆ ਇਹ। ਆ ਮੁੰਡਾ ਬੜਾ ਆ ਸਾਡਾ ਭਰਾ Tirath Jatt Vlogs, ਦੇਖੋ ਸਾਰੇ ਨੇ ਬਲੌਗ ਜਾ ਕੇ।
ਤੂੰ ਵੀ ਲਾਇਆ ਵੇਖਣ।
ਚੋਬਰ ਜਾਂਦੇ ਪਏ ਘਰ ਨੂੰ। ਇਸ ਟਾਈਮ ਟਾਈਮ ਤਕਰੀਬਨ ਅੱਠ ਅਠਤਾਲੀ ਹੋ ਗਏ ਆ। ਇਸ ਟਾਈਮ ਘਰ ਦੇ ਰਾਹ ਜਾਂਦੇ ਪਏ ਆ, ਸੁਨਸਾਨ ਰਾਹ। ਪਰ ਪਰ ਲੈਫਟ ਮੋੜ ਲੈਣੀ ਗੱਡੀ। ਆਪਾਂ ਪਿੰਡ ਚ ਐਂਟਰ ਹੋ ਗਏ। ਇਹ ਟੂੰ ਟੂੰ ਹੈ, ਸੀਟ ਬੈਲਟ ਦੀ ਆਵਾਜ਼ ਆ ਜੀ। ਮੈਂ ਲਾਈ ਨਹੀਂ ਪਿੰਡ 'ਚ, ਪਰ ਲਾਉਣੀ ਚਾਹੀਦੀ ਹੈ, ਮੈਂ ਲਾਈ ਨਹੀਂ।